ਦੋ ਫੁੱਟ ਬਹੁਤ ਆ ਖੱਡਾ।
ਬਹੁਤ ਆ
ਦੋ ਫੁੱਟ ਦੋ ਇੰਚ ਧਰਤੀ ਦੇ ਐ ਠੀਕ ਆ।
ਹਾਂ,
ਹੁਣ ਅਮਨੇ ਇੱਕ ਇੱਥੇ ਕੱਢ, ਇੱਥੇ ਕੱਢ, ਉਰੇ ਸਹੀ ਬਣੀ, ਉਰੇ ਕੱਢ।
ਹੂੰ ਅੰਕਲ ਤਿੰਨ ਵਾਰ ਮੈਂ ਮਿਲੇ ਜੀ।
ਹਾਂ, ਗੱਲ ਹੋਰ ਬਰਮੇ ਆ।
ਚੌੜਾ ਉਨੇ ਉਨੇ ਚੌੜੇ ਹੋਲ ਹੈ ਜਿੰਨਾ ਰੱਖਣਾ ਤੁਸੀਂ।
ਹਾਂ, ਸੋਚਾ ਤੇ ਦੱਬੀ ਵੀ ਆ।
ਹਾਂ ਹਾਂ,
ਉਹ ਉਹ ਸੱਚ ਭੁੱਲ ਗਿਆ ਤਾਂ।
ਉਹ ਲੈ ਜਾਣਾ। ਲਓ ਜੀ, ਕਿੱਥੇ ਲਾਉਣਾ?
ਹਾਂ, ਇੱਥੇ ਲਾ, ਇੱਥੇ ਲਾ, ਉਰੇ ਲਾ, ਉਰੀ ਨੀਵੀਂ ਜਗ੍ਹਾ ਇੱਥੇ, ਇੱਥੇ ਲਾ।
ਉਹ ਮਿੱਟੀ ਪਾਉਣੀ ਬਹੁਤ ਸੌਖੀ ਆ ਮਨੇ ਮੇਰੇ ਹਿਸਾਬ ਨਾਲ ਤਾਂ ਬਾਰਵਾਂ।
ਆ ਲਓ ਜੀ, ਇਹ ਸਾਡੇ ਧਰਤੀ ਦੇ ਵਿੱਚ ਰੇਤਾ ਆ ਜਾਂਦਾ, ਰੇ ਰੇਤਾ ਆ
ਹਾਂ ਰੇ
ਉਹਦੇ ਬਾਅਦ ਤਾਂ ਐਨ ਮਾਰਦੀ ਕੱਢ ਕੇ।
ਗਿਆ। ਹਾਂ,
ਹੂੰ
ਅੰਕਲ ਐ ਨਾ ਕਰ, ਇਹਨੂੰ ਵਿੱਚ ਛੱਡ, ਫੀਤੇ ਨੂੰ ਵਿੱਚ ਛੱਡ।
ਨਹੀਂ।
ਆਹ ਦੇਖੋ ਬਾਈ, ਉਹਨੇ ਗਾਹਾਂ ਵੀ ਲਿਆ ਚੱਕ ਕੇ ਬਸ। ਉਹ ਵਿੱਚ ਵਸਾਤੀ ਦੇ ਲਾ, ਪਹਿਲੇ ਹੀ ਖੱਡਾ ਕੱਢਿਆ।
ਉਹ ਨਿਕਲ ਕਿਵੇਂ ਆ ਇਹ? ਆ ਫੜ ਬਾਈ ਤੂੰ।
ਮਨੇ ਫੇਲ ਹੈ। ਜਾ ਓਏ ਯਾਰ, ਤੂੰ ਫੇਲ ਹੈ।
ਹੁਣ ਇੱਕ ਸਾਈਡ ਪਾਉਣਾ ਹੀ ਪੈਣਾ।
ਮਨੇ ਅਣਜਾਣ ਬੰਦੇ ਦਾ ਕੰਮ ਔਖਾ ਹੈ।
ਅਣਜਾਣ ਬੰਦੇ ਦਾ ਕੰਮ ਔਖਾ ਬਾਈ।
ਚੱਲ ਚੱਲ।
ਚੱਲ ਬਈ, ਹਲਕਾ ਜਿਹਾ ਜ਼ੋਰ ਮਾਰਨਾ ਪੈਣਾ
ਲਓ ਜੀ, ਮਨੇ ਨੇ ਕੱਢ ਲਈ ਬਾਹਰ। ਮਨੇ ਸੌਖੀ ਨਿਕਲ ਗਈ।
ਬਾਈ, ਬਹੁਤ ਔਖੀ ਨਿਕਲੀ ਆ। ਕਹਿੰਦਾ ਅਣਜਾਣ ਬੰਦੇ ਨੂੰ ਵੀ ਫੜਾਓ ਨਾ।
ਮਨੇ ਉਹਦਾ ਟਾਈਟ ਹੋਈ ਜਾਂਦੀ ਨਾ ਜੇ ਹੇਠਾਂ ਜਾਈ ਜਾਵੇ।
ਗੱਲ ਪਤਾ ਕਿਆ ਈ, ਇਹਨੂੰ ਉੱਪਰ ਨੂੰ ਆਪਣੀ ਕੰਨੀ ਨੂੰ ਹੋਲਡ ਕਰਕੇ ਰੱਖਣਾ।
ਚਲੋ ਹੁਣ ਗਾਹਾਂ ਨੂੰ ਪਤਾ ਲੱਗ ਗਿਆ ਵੀ ਅਣਜਾਣ ਬੰਦੇ ਨੂੰ ਜੇ ਦੇਣੀ ਹੈ ਤਾਂ ਪਹਿਲਾਂ ਦੱਸ ਕੇ ਦੋ।
ਨਹੀਂ ਨਹੀਂ, ਦੇਣੇ ਦੀ ਲੋੜ ਹੀ ਨਹੀਂ ਆ, ਦੇਖ ਲੈ
ਲਓ ਜੀ ਬਾਈ, ਮਨੇ ਨੇ ਕਰਤੀ ਐਨ ਸਾਫ਼। ਮਨੇ ਬਣ ਗਈ ਅੰਡੇ ਵਰਗੀ, ਜਿਹੇ ਜੀ ਲੈ ਕੇ ਗਏ ਤੇ ਉਹ ਜੀ ਕਰਕੇ ਰੱਖਤੀ।
ਬਾਈ, ਐਨ ਜੀ ਐਨ ਲੱਗੇ ਹੋਏ ਐਨ।
ਲਓ ਜੀ ਬਾਈ, ਮਨੇ ਨੇ ਨਿਸ਼ਾਨੀਆਂ ਲਾ ਲੀਆਂ। ਕਹਿੰਦਾ ਹੁਣ ਡੌਲਿਆਂ ਦਾ ਜ਼ੋਰ ਨਹੀਂ ਦੇਖਣਾ, ਕਹਿੰਦਾ ਹੁਣ ਮਸ਼ੀਨ ਦਾ ਜ਼ੋਰ ਦੇਖਣਾ ਹੈ। ਮਨੇ ਪੰਦਰਾਂ ਮਿੰਟ ਹੋ ਗਏ ਨਿਸ਼ਾਨੀ ਲਾਉਂਦੇ ਨੂੰ।
ਵਾਹ, ਹੋ ਗਏ ਪੰਦਰਾਂ ਵੀਹ।
ਚੂਨਾ ਬਾਈ ਘਰ ਤੇ ਲਿਆਇਆ ਤਾਂ ਇਹ ਆ ਦੇਖੋ।
ਪੁੱਟੀ ਪਈ ਦੀ ਯਾਰ, ਇਹ ਖਰਾਬ ਹੋਈ ਵੀ।
ਹਾਂ, ਤੇ ਹੁਣ ਬਾਈ ਮਸ਼ੀਨ ਹੈ ਇੱਕ ਇੰਗਲੈਂਡ ਮੇਡ, ਇੰਗਲੈਂਡ ਤੇ ਇੰਗਲੈਂਡ ਵਾਲੇ ਵੀਰ ਨੇ ਭੇਜੀ ਹੈ, ਬਰਮੇ ਵਾਲੀ ਮਸ਼ੀਨ ਆ। ਉਹ ਮਸ਼ੀਨ ਦਾ ਜ਼ੋਰ ਚੈੱਕ ਹੋਣਾ ਹੈ ਉਹਨੇ।
ਹਾਂਜੀ,
ਖੱਡੇ ਅੱਧੇ ਕੁ ਕੱਢਤੇ ਤੇ ਮਨੇ ਬਾਈ ਨੇ ਤੇ ਅੱਧੇ ਕੁ ਰਹਿ ਗਏ ਤੇ ਤੇ ਫਿਰ ਹੁਣ ਮਸ਼ੀਨ ਚਲਾ ਕੇ ਦੇਖਦੇ ਵੀ ਕਿਆ ਸਿਸਟਮ ਹੈ ਬਾਈ, ਪਹਿਲੀ ਵਾਰ ਚਲਾਉਣੀ ਆ। ਲਓ ਜੀ ਬਾਈ, ਆਹ ਮਸ਼ੀਨ ਆ, ਮਨੇ ਚੱਕ ਰਿਹਾ ਇੱਕ ਪਾਪਾ ਨੂੰ
ਬਈ ਚੱਕਦੇ ਆ ਥੋੜਾ ਜਿਹਾ, ਪਹਿਲਾਂ ਨਾ ਸੈਟਿੰਗ ਕਰ ਲਈ, ਆਈ ਹੋ ਜਾਂਦਾ
ਸੈਟਿੰਗ ਤਾਂ ਕਰ ਲੂਗੇ ਉਹਦਾ। ਹਾਂ ਮਨੇ ਕਿੰਨਾ ਕੁ ਹੈਵੀ ਹੈ, ਉੱਪਰ ਚੱਕ ਪੂਰਾ।
ਬਾਈ। ਠੀਕ ਆ। ਲਓ ਜੀ,
ਹਾਂ ਕਿੰਨੇ ਖੱਡੇ ਕੱਢ ਦੂਗਾ ਦਿਹਾੜੀ 'ਚ?
ਇਹ ਤਾਂ ਬਾਈ ਹੁਣ ਦੱਸੂਗੀ ਚੱਲੇ ਤੇ।
ਹਾਂ
ਚੱਲ ਮਾੜਾ ਸਟਾਰਟ ਕਰ ਇਹਨੂੰ।
ਮਨੇ ਹੈਵੀ ਪ੍ਰੋਜੈਕਟ ਹੈ।
ਹਾਂ, ਮਾੜਾ ਸਟਾਰਟ ਕਰ।
ਤੇਲ ਪਾ ਲਿਆ, ਕਿੰਨਾ ਕੁ ਪਿਆ?
ਹੂੰ, ਪਿਆ ਇਹ ਵਾਧੂ, ਟੈਂਕੀ ਫੁੱਲ ਆ ਜੀ।
ਟੈਂਕੀ ਫੁੱਲ ਕਰ ਲਈ। ਹੂੰ ਹਾਂ ਮਨੇ ਧੂੰਆਂ ਮਾਰਦਾ ਕਿ ਠੰਡਾ ਹਲੇ?
ਠੰਡਾ ਹੈ ਜੀ।
ਮਨੇ ਦਾ ਧੂੰਆਂ ਕਰਦਾ, ਧੂੰਆਂ ਧੁਆਣ ਬਾਈ।
ਫੜ ਇਹਨੂੰ ਪਕੜ।
ਲੱਗ ਗਈ ਸਮਝ ਕਿਵੇਂ ਸਟਾਰਟ ਹੁੰਦਾ?
ਹੂੰ, ਫੜ ਇਹਨੂੰ, ਫੜ ਫੜ ਲੈ, ਡਰਦਾ ਕਦੇ?
ਫੜਿਆ ਪਿਆ ਚੌਕ ਉੱਪਰ ਨੂੰ ਕਰ ਚਾਹੇ ਹੇਠਾਂ ਨੂੰ ਕਰਦੇ ਪੂਰੀ। ਫੜ ਲੈ ਹਲੇ ਨਾ ਚਲਾਈ, ਇੱਕ ਨਹੀਂ ਖੜ ਜਾ ਹਲੇ। ਇੱਧਰ ਤੇ ਫੜ ਪਰਲੀ ਸਾਈਡ ਤੇ, ਇੱਧਰ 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 ਅਸਲੀ
ਫੜ ਜਾ, ਫੜ ਜਾ। ਇੱਧਰ ਇੱਧਰ
ਬੜਾ ਗਰਮ ਹੋ ਜਾਂਦੇ ਆ। ਰੇਸ ਹੈ ਔਨ ਕਿੱਥੇ ਹੋਣਾ ਇਹ ਬਰਮਾ? ਆ ਸੋਚ ਤੇ ਕਰੀਦਾ
ਬੰਦ ਹੁੰਦਾ ਇਹਦੇ ਨਾਲ ਤਾਂ।
ਕੋਈ ਹੋਰ ਹੋਣਾ ਬਟਨ ਜਿੱਥੇ ਤੇ ਘੁੰਮਣਾ ਇਹ।
ਘੁੰਮਣ ਵਾਲਾ ਦੇਖਾਂ ਮੈਂ, ਦੇਖਾਂ ਭਲਾ।
ਹਾਂ ਹੱਥ ਕਿੱਧਰ ਘੁੰਮਦਾ? ਹਾਂ ਹਾਂ ਦਿਖਾਈ ਤਾਂ ਮਾੜਾ ਇੱਕ ਮਿੰਟ ਹਟ ਤਾਂ ਕੋਈ ਸੁੱਚ ਲੱਗੀ ਹੋਣੀ ਹੋਰ।
ਨਹੀਂ, ਇਹਦੇ ਨਾਲ ਰੇਸ ਨਾਲ ਚੱਲੂਗਾ।
ਹਾਂ ਜਗਾੜ
ਹੋਰ ਕੋਈ ਜੁਗਾੜ ਕਿਹੜਾ ਲੱਗਿਆ ਵੇ ਨਹੀਂ।
ਜੱਗੇ ਨੂੰ ਫੋਨ ਕਰਾਂ, ਜੱਗੇ ਨੇ ਤਾਂ ਦੇਖਿਆ ਹੁਣ ਲਾਈਵ ਇਹ।
ਹੂੰ, ਚੱਲ ਮਾੜਾ ਸਟਾਰਟ ਕਰ, ਦੁਬਾਰਾ ਸਟਾਰਟ ਕਰ
ਹਾਂ ਮੈਂ ਕਰਦਾ, ਮਨੇ ਲੱਗ ਗਿਆ ਬਟਨ ਪਤਾ ਕਿੱਥੇ ਚੱਲਦਾ ਇਹ?
ਬਾਈ। ਪੂਰਾ ਇੱਥੇ ਰੱਖ ਕੇ ਆ ਰੇਸ ਆ, ਹਲਕੇ ਹਲਕੇ ਰੇਸ ਵਧਾ ਦਿੰਦਾ।
ਹਾਂ ਦੇਈ ਤਾਂ ਵਾਹ ਵਾਹ ਚੱਲ ਪਿਆ ਬਾਈ। ਦੇਖੋ ਇਹ ਹੈ ਚੀਜ਼।
ਠੀਕ ਆ ਜੀ।
ਵੱਧ ਘੱਟ ਤੇਜ਼ ਦੇ ਕੇ ਮੜੀ ਰੇਸ ਦੇਖਦਾ ਕਿਆ ਕਹਿੰਦਾ। ਲਓ ਵੀ ਅੰਕਲ ਵੀ ਪਹੁੰਚ ਗਿਆ ਜੀ। ਨਾਲੇ ਬਾਈ ਬਾਰਵਾਂ ਦੱਸਦੇ ਸਾਨੂੰ। ਬਸ ਰੋਕ ਲੈ,
ਬਾਈ ਬਹੁਤ ਨਜ਼ਾਰਾ ਬਹੁਤ ਖੜ ਜਾ, ਮੈਂ ਹੁਣ ਟੱਕਾ ਲਿਆਉਣਾ, ਖੜ ਜਾ।
ਰੋਕ ਰੋਕ ਲੈ ਰੋਕ ਲੈ ਇੱਕ ਵਾਰ। ਡੱਕਾ ਲਿਆਉਂਦਾ ਏ, ਨਾਲੇ ਬੰਦ ਕਰ ਲਈ। ਤੁਹਾਨੂੰ ਅੰਕਲ ਵੀ ਮਿਲਾਉਂਦੇ ਆ।
ਮੈਂ ਉਹ ਫੀਤਾ ਲਿਆਉਣਾ ਹੁਣ।
ਹਾਂ,
ਇਹ ਆਹ ਲੈ।
ਇਹ ਇਹ ਵਰਮਾ ਪਾਇਆ ਹੁਣ ਹੈ ਮਨੇ।
ਹਾਂ, ਇਹ ਬਰਮਾ ਹੈ।
ਇਹ ਬਾਈ ਤਿੰਨ ਵਰਮੇ ਮਿਲੇ ਆ ਅੰਕਲ, ਇੰਨੀ ਬਹੁਤ ਛੇਤੀ।
ਬਹੁਤ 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 ਬਹੁਤ।
ਤੇ ਇੱਕ ਚੂਹੇ ਮੰਗਣਾ ਅੰਕਲ ਮਿੱਟੀ ਵੀ ਉੱਪਰ ਰੱਖਦਾ ਹੈ,
ਇੱਕ ਮਿੱਟੀ ਬਹੁਤ ਵਧੀਆ ਰੱਖਦਾ ਇੱਕ ਐਨ।
ਨਾਲੇ ਹੋਲ ਬਹੁਤਾ ਠੀਕ ਆ, ਬਹੁਤਾ ਬੜਾ ਨਹੀਂ ਹੈਗਾ।
ਹਾਂ, ਬਹੁਤਾ ਬੜਾ ਨਹੀਂ ਹੈ।
ਐਨ ਸਿੱਧਾ ਹੈ।
ਹਾਂ, ਆਹ ਲੈ
ਹਾਂ, ਸਿੱਧਾ ਹੋਲ ਲੈਂਦਾ ਨਾ।
ਹਾਂ
ਹੁਣ ਇੰਨਾ ਜੇ ਇੰਨੀ ਛੋਟੀ ਵਿੱਚ ਚਲੇਗੀ, ਹੋਰ ਕੀ ਚਾਹੀਦਾ? ਲੈ,
ਅੰਕਲ, ਇਹੋ ਜਿਹੀ ਮਸ਼ੀਨਰੀ ਦਾ ਫਾਇਦਾ ਆਪਾਂ ਨੂੰ।
ਬਹੁਤ ਫਾਇਦਾ ਜੀ।
ਹਾਂ,
ਧੰਨਵਾਦ ਬਾਈ ਦਾ ਬਹੁਤ ਯਾਰ, ਜਿਹਨੇ ਇੰਨੀ ਹਿੰਮਤ ਕਰੀ। ਇਹਨੂੰ ਤਾਂ ਨਾ ਆਮਨੇ ਹੋਰ ਇਹਦੇ ਚ ਪਾਈ ਮਾੜਾ ਜਾ, ਇਹ ਖੋਲ ਚ ਪਾ ਹੋਰ, ਦੇਖੀ ਹੋਰ ਜਾਊਗਾ ਸਿਰੇ ਸਹੀ।
ਇਹ ਬਾਈ ਆਪਣਾ ਹਾਂ ਹੋਰ। ਹਾਂ
ਹਾਂ ਚੱਲ।
ਭਾਈ ਤਾਂ ਆਪਾਂ ਬਾਈ ਉਹ ਕਰਨਾ ਪੈਣਾ ਦੇ
ਹਾਂ, ਚੋਕ
ਚੋਕ ਤਾਂ ਬੰਦ ਨਹੀਂ। ਅੱਛਾ, ਬੰਦ ਨਹੀਂ ਕਰੀ ਤਾਂ ਇੱਕ ਇੱਥੇ ਹੀ ਸਟਾਰਟ ਹੋਇਆ ਦਾ ਇਹ।
ਬੰਦ ਦੀ। ਹਾਂ, ਸੋਚੋ ਹੁਣ ਕਰ।
ਅੱਛਾ, ਤੈਂ ਆਫ ਕਰਤੀ।
ਹਾਂ ਲੈ ਲੈ,
ਹਾਂ, ਆ ਲੈ
ਠੀਕ ਆ, ਆ ਆ ਗਿਆ ਉਹ
ਹੈ ਸੋਚੋ ਦੀ।
ਚੱਲ ਅਮਨੇ ਚੱਲ
ਇਹਦੇ ਨਾਲ ਹੈ।
ਹਾਂ,
ਚੱਲ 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 ਚੱਲ।
ਪੂਰਾ ਜਾਣ ਦੇ
ਬਸ ਬਸ, ਆ ਲੈ ਰੇਤਾ ਕੱਢਤਾ, ਆ ਰੇਤਾ।
ਰੇਤਾ ਅੰਕਲ। ਹੁਣ ਮੈਂ
ਅਮਨੇ ਮੈਂ ਹੁਣ ਫੀਤਾ ਲਿਆਉਣਾ,
ਫੀਤਾ ਲਿਆਉਂਗਾ ਅੰਕਲ, ਬੰਦ ਕਰ ਲਿਆ ਮਨੇ।
ਫੀਤਾ ਲਿਆਉਣਾ।
ਹਾਂ ਮਨੇ, ਕਿੰਨੇ ਖੱਡੇ ਕਰ ਦੋਗੇ ਦਿਹਾੜੀ 'ਚ?
ਬਾਈ ਮੈਂ ਕਹਿੰਦਾ ਜਿੰਨੇ ਮਰਜ਼ੀ ਕਢਾ ਲਓ, ਕੋਈ ਜ਼ੋਰ ਹੀ ਨਹੀਂ ਲੱਗਦਾ ਜਮਾਂ ਹੀ।
ਹਾਂ ਹਾਂ
ਸਿਰਫ ਆਹ ਹੋਲਡ ਕਰਨੀ ਆ, ਜਿੱਕਣ ਜਿੰਨੀ ਤੂੰ ਰੇਸ ਦਈ ਕੇ ਵਿੱਚ ਜਾਂਦੀ ਆ, ਆਪੇ ਆਪੇ ਜਾਂਦੀ ਆ, ਕਿਉਂਕਿ ਇਹਦਾ ਭਾਰ ਵੀ ਆ, ਆਪਣੇ ਆਪੇ ਵਿੱਚ ਜਾਂਦੀ, ਰੋਕਣੀ ਆ।
ਹਾਂ, ਆਪਣੇ ਆਪ ਜਾਂਦੀ ਹੈ, ਰੋਕਣੀ ਹੈ ਬਸ। ਹਾਂ ਮਨੇ ਉਦਾਂ ਭਾਰੀ ਤਾਂ ਮੌਜ ਤਾਂ ਹੈਗੀ ਆ।
ਨਹੀਂ ਠੀਕ ਆ ਯਾਰ, ਜਦ ਬੰਦੇ ਨੇ ਚਲਾਉਣੀ ਬੰਦੇ ਨੂੰ ਆਪੇ ਕੋ ਪੈ ਜਾਣਾ।
ਹਾਂ ਹੂੰ
ਆਹ ਰੇਸ ਆ ਬਸ, ਰੇਸ ਛੱਡਤੀ ਤਾਂ ਬੰਦ ਹੋ ਗਿਆ, ਖਿੱਚਦੀ ਹਾਂ ਚੱਲ ਪਿਆ।
ਹਾਂ, ਦੇਤੀ ਚੱਲ ਪਿਆ, ਬਟਨ ਬੁਟਨ ਨਹੀਂ ਹੈਗਾ ਕੋਈ।
ਬਟਨ ਬੁਟਨ ਨਹੀਂ ਹੈਗਾ, ਬਟਨ ਸਿਰਫ ਔਨ ਆਫ ਦਾ ਹੀ ਆ।
ਉਹ ਖੱਡਾ ਮਨੇ ਵਧੀਆ ਇੰਨਾ ਕਿ ਮੇਰੇ ਹਿਸਾਬ ਨਾਲ ਦੂ ਹਨਾ
ਮੈਂ ਕਹਿੰਦਾ ਬਹੁਤਾ ਚੌੜਾ ਵੀ ਨਹੀਂ ਚਾਹੀਦਾ ਖੱਡਾ, ਬਸ ਇੰਨਾ ਕੁ ਚਾਹੀਦਾ, ਨਾਲੇ ਸਿੱਧਾ।
ਸਿੱਧਾ।
ਤੇ ਬਾਈ ਹੁਣ ਸਾਨੂੰ ਇਹਦਾ ਪਤਾ ਲੱਗ ਗਿਆ ਵੀ ਕਿੱਥੇ ਚੱਲਣੀ ਇਹ, ਠੀਕ ਹੈ।
ਹਾਂ
ਇੱਥੇ ਨਹੀਂ ਚੱਲਦੀ ਇਹ, ਇੱਥੇ ਹੀ ਚੱਲਣਾ ਇਹਨੇ, ਚੋਕ ਲਾਏ ਤੇ ਨਹੀਂ ਚੱਲਦੀ ਇਹ, ਉਰੇ ਚੱਲਦੀ ਆ।
ਹਾਂ, ਚੌਕ ਲਾਏ ਤੇ ਚੱਲਦੀ ਨਹੀਂ। ਅੱਛਾ, ਉਰੇ ਚੱਲਦੀ ਇੱਧਰ। ਓਹੋ, ਠੇਕਾ ਦਵਾ ਰਹਾ ਤੈਨੂੰ, ਕੱਢੀ ਜਾਊਗਾ ਖੱਡੇ।
ਹਾਂ, ਠੇਕਾ ਦਵਾ ਦੇ ਬਾਈ, ਕੋਈ ਗੱਲ ਨਹੀਂ, ਕੱਢ ਦੂੰਗਾ ਕੱਢ ਦੂੰਗਾ।
ਮਨੇ ਦਿਹਾੜੀ ਤਾਂ ਪਾਏਗਾ ਨਹੀਂ ਮੋਟੀ। ਹਾਂ
ਹੂੰ, ਮੋਟੀ ਕਹਿ ਲੈ ਚਾਹੇ ਉਹ ਕਹਿ ਲੈ, ਕੰਮ ਕਰਨਾ ਕੰਮ ਕਰਦਾ।
ਹਾਂ, ਮਨੇ ਇੱਕ ਦਿਨ ਦੱਸਤਾ, ਜੇ ਇੱਕ ਮੂਹਰੇ ਬਰਮੇ ਕੇ ਗਲੀਆਂ ਕੱਢਣ ਵਾਲਾ ਹੋਵੇ, ਪਿੱਛੇ ਦੋ ਜਾਣੇ ਬੂਟੇ ਲਾ ਨਹੀਂ ਸਕਦੇ, ਇਹਦੀ ਨਹੀਂ ਸਪੀਡ ਕੇ ਕੱਢੀ ਜਾਣੇ।
ਹਾਂ, ਜਿਕਣਾ ਹੁਣ ਮੈਂ ਨਿਸ਼ਾਨੀਆਂ ਲਾ ਕੇ ਆਇਆ, ਕਲੀ ਪਾ ਗਈ ਬੌਕਣਾ ਕਰੇ ਦਵਾਂ ਦਮ ਕੱਢੀ ਜਾਣੀ ਹੈ ਮੇਰੇ ਵਰਗੇ ਦੋ ਜਣੇ ਪਿੱਛੇ ਲਾਈ।
ਹਾਂ ਹਾਂ ਹਾਂ, ਦੋ ਜਾਣੇ ਲਾਈ ਜਾ ਪਿੱਛੇ, ਟੀਲਿਆਂ ਦੇ ਕੀਲੇ ਲਾ ਰਹੇ ਨੇ ਹਨਾ।
ਹੋਰ ਹੋਰ ਬਹੁਤ ਵਧੀਆ ਜੁਗਾੜ ਹੈ।
ਲੈ ਮੈਨੇ ਛਟੀ ਪਾ ਪੁੱਤ, ਜਿਹੜੀ ਇਹ ਛਟੀ ਪਾਈ ਤੂੰ ਉਹਦੇ ਨਾਲ ਮਿਣੀ ਹੈ ਇਹਨੂੰ।
ਠੀਕ ਹੈ ਕਿ ਮਿਲਣਾ ਪੱਕਾ ਕੰਮ ਕਰਨਾ ਅੰਕਲ ਕਹਿੰਦਾ।
ਹਾਂ ਜੀ, ਹਾਂ ਪਤਾ ਲੱਗੂ ਵੀ ਦੂਏ ਦੂਏ ਪਾਸੇ ਪੁੱਤ ਸਿੱਧੀ ਆ।
ਟੇਢੀ ਆ ਉਹ, ਟੇਢੀ ਆ ਨਾ।
ਹਾਂ, ਇਹ ਕਿੰਨੇ ਫੁੱਟਾ ਵਰਮਾ ਹੁਣ ਪਤਾ ਲੱਗ ਜਾਣਾ।
ਹਾਂ ਹਾਂ ਲਾ, ਠੀਕ ਹੈ ਜੀ।
ਆਹ ਇਹ ਸਾਈਜ਼ ਦਾ ਥੋੜੀ ਟੇਢੀ ਵੀ ਆ ਇਹ।
ਚੱਲ ਉਹ ਤਾਂ ਹੋ ਜਾਊਗਾ,
ਇਹ ਬਾਈ ਦੋ ਫੁੱਟ ਆ, ਦੋ ਫੁੱਟ ਆ,
ਦੋ ਫੁੱਟ ਦੋ ਇੰਚ ਹੋ ਗਈ।
ਦੋ ਫੁੱਟ ਬਹੁਤ ਆ ਖੱਡਾ।
ਦੋ ਫੁੱਟ ਦੋ ਇੰਚ ਧਰਤੀ ਦੇ ਐ, ਠੀਕ ਆ।
ਬਹੁਤ ਆ ਬਹੁਤ। ਹਾਂ,
ਹੁਣ ਅਮਨੇ ਇੱਕ ਇੱਥੇ ਕੱਢ, ਇੱਥੇ ਕੱਢ, ਉਰੇ ਸਹੀ ਬਣੀ ਉਰੇ ਕੱਢ।
ਹੂੰ ਅੰਕਲ ਤਿੰਨ ਵਰਮੇ ਮਿਲੇ ਜੀ।
ਹਾਂ ਗੱਲ ਹੋਰ ਬਰਮੇ ਆ।
ਚੌੜਾ ਉਨੇ ਉਨੇ ਚੌੜੇ ਹੋਲ ਹੈ ਜਿੰਨਾ ਰੱਖਣਾ ਤੁਸੀਂ।
ਹਾਂ ਸੋਚਾ ਤੇ ਦੱਬੀ ਵੀ ਆ।
ਹਾਂ ਹਾਂ,
ਉਹ ਉਹ ਸੱਚ ਭੁੱਲ ਗਿਆ ਤਾਂ।
ਭੁੱਲ ਜਾਣਾ। ਲਓ ਜੀ, ਕਿੱਥੇ ਲਾਉਣਾ?
ਹਾਂ, ਇੱਥੇ ਲਾ, ਇੱਥੇ ਲਾ, ਬਾ ਉਰੇ ਲਾ, ਉਰੀ ਨੀਵੀਂ ਜਗ੍ਹਾ ਇੱਥੇ ਲਾ।
ਉਹ ਮਿੱਟੀ ਪਾਉਣੀ ਬਹੁਤ ਸੌਖੀ ਆ ਮਨੇ ਮੇਰੇ ਹਿਸਾਬ ਨਾਲ ਤਾਂ ਬਾਰਵਾਂ।
ਆ ਲਓ ਜੀ, ਇਹ ਸਾਡੇ ਧਰਤੀ ਦੇ ਵਿੱਚ ਰੇਤਾ ਆ ਜਾਂਦਾ, ਰੇ- ਰੇਤਾ ਆ
ਹਾਂ ਰੇ
ਉਹਦੇ ਬਾਅਦ ਤਾਂ ਐਨ ਮਾਰਦੀ ਕੱਢ ਕੇ।
ਗਿਆ। ਹਾਂ
ਹੂੰ
ਅੰਕਲ ਐ ਨਾ ਕਰ, ਇਹਨੂੰ ਵਿੱਚ ਛੱਡ, ਫੀਤੇ ਨੂੰ ਵਿੱਚ ਛੱਡ।
ਹਾਂ ਨਹੀਂ ਪਤਾ।
ਨਹੀਂ ਨਹੀਂ, ਫੀਤੇ ਹੀ ਛੱਡ ਦੇ ਵਿੱਚ ਉਹਨਾਂ ਨੂੰ,
ਦਿਖਣਾ ਨਹੀਂ ਫਿਰ
ਅੱਛਾ, ਇਹ ਲੈ ਫੜ ਪੁੱਤ, ਤੂੰ ਮਾੜਾ ਜਿਹਾ ਫੜ।
ਥੱਲੇ ਲਾਉਣ ਲੱਗ ਟੱਚੇ ਨਾ ਕਰਨ ਦੇ।
ਹਾਂ, ਇਹ ਲੈ,
ਹਾਂ,
ਉੱਲੂ ਵਾਲੀ ਅੱਖ ਮਨੇ।
ਉੱਲੂ ਵਾਲੀ ਉਹ ਆ, ਥੱਲੇ ਫੀਤਾ ਲੱਗ ਜਾਣਾ ਨਾ, ਉਨਾ ਆਪਾਂ ਫੜ ਲੈਣਾ। ਆ ਦੇਖੋ ਜੀ, ਪੂਰਾ ਦੋ ਫੁੱਟ ਹੈ ਪੂਰਾ।
ਦੋ ਫੁੱਟ ਐ ਧਰਤੀ ਦੇ ਬਰਾਬਰ ਆ ਜਾਂਦਾ, ਦੋ ਫੁੱਟ ਲਾਉਣਾ
ਮਨਾ ਕੱਢਦਾ ਤਾਂ ਢਾਈ ਫੁੱਟ ਖੱਡਾ, ਮੈਂ ਕਿਹਾ ਇੰਨੇ ਦਾ ਫਾਇਦਾ ਨਹੀਂ ਹੈਗਾ, ਪੂਰੀ ਕਹਿੰਦਾ ਛਿਟੀ ਗਲ ਜਾਂਦੀ ਹੇਠ ਤੇ।
ਉਹ ਉਹਦਾ ਫਿਰ ਥੱਲੇ ਕਿਆ ਫਾਇਦਾ ਫਿਰ? ਹਾਂ, ਫਿਰ ਥੱਲੇ ਇੰਨਾ ਕਿਤੇ ਉਹ
ਮਨੇ ਉਹ ਖੱਡੇ ਮਾ ਪਾਤੇ ਪਤਾ ਕਾਤੇ ਛਿਟੀ ਵਿੰਗੀ ਹੁੰਦੀ ਹੈ, ਉਹ ਚੌੜਾ ਏ, ਇਹ ਖੱਡੇ ਦਾ ਸਾਈਜ਼ ਇੰਨਾ ਮੈਂ
ਸਾਡੇ ਸਾਈਜ਼।
ਹਾਂ, ਇਹਨੇ ਸਿੱਧਾ ਠੋਸ ਰੱਖਣਾ।
ਹਾਂ, ਸਿੱਧਾ।
ਇਹਨੇ ਵਿੰਗੀ ਨਹੀਂ ਹੋਣਾ, ਉਹ ਖੱਡਾ ਚੌੜਾ ਹੁੰਦਾ ਤਾਂ ਹੁੰਦੀ ਹੈ।
ਹਾਂ ਹਾਂ,
ਉਹਨਾਂ ਨੇ ਇਹਦੇ ਨਾਲ ਇੱਕ ਹੋਰ ਅਗਰ ਹੋਰ ਡੂੰਘਾ ਤਾਰਨਾ ਨਾ, ਹਾਂ,
ਮਤਲਬ ਇਹ ਚੌੜਾ ਕਰਨਾ ਜਾਂ ਉਹ ਡੂੰਘਾ ਕਰਨਾ, ਉਹ ਵੀ ਪਿਆ, ਉਹ ਵੀ ਪਿਆ, ਉਹਦੀ ਐਡੀ ਲੋੜ ਨਹੀਂ ਹੈਗੀ,
ਬੜਾ ਬਰਮਾ ਵੀ ਹੈਗਾ, ਉਹ ਤਾਂ ਲੋੜ ਨਹੀਂ ਆਪਾਂ ਨੂੰ।
ਉਹਦਾ ਕਿਆ ਲੋੜ ਆ ਯਾਰ ਦੇ।
ਕਿਉਂਕਿ ਐਡਾ ਹੋ ਕੇ ਬਰਮਾ ਚੱਲਣਾ ਹੀ ਫਿਰ ਉਰੇ ਤੇ ਆ। ਉਹ ਇੰਨਾ ਇੰਨਾ ਏ,
ਅੰਕਲ ਤੁਸੀਂ ਕਾ ਚੈੱਕ ਕਰਨਾ ਇਹ ਖੇਤਾਂ 'ਚ ਹੁਣ?
ਹਾਂਜੀ,
ਇੱਥੇ ਤੇ ਚੱਲਣਾ ਬਰਮਾ ਫਿਰ।
ਖੇਤਾਂ 'ਚ ਕਰ ਚੈੱਕ ਕਰਨਾ ਇਹ?
ਖੇਤਾਂ 'ਚ ਬਸ ਜੀ ਆਹ ਹੁਣ ਗੰਨਾ ਬੀਜ ਦੇਣਾ ਉੱਥੇ। ਅੱਜ ਅੱਗਾ ਗਿਆ ਵਾ ਪਾਰਟੀ ਲੈ ਕੇ ਆ ਜਾਮਣੇ ਬਾਈ ਨੇ ਕਰਤਾ ਚਾਲੂ ਮੁੰਡੇ ਨੇ ਵਿਚਾਰੇ ਨੇ।
ਅੱਛਾ
ਚਲੋ ਜੀ, ਹਾਂ ਪਾਸ ਹੈ ਜੀ, ਪਾਸ
ਮਨੇ ਹਾਂ ਪਾਸ ਹੈ
ਪਾਸ ਆ ਜੀ, ਪਾਸ ਆ ਇਹਨੇ ਮੁੰਡੇ ਨੇ।
ਹੈ ਪੂਰਾ। ਆ ਬੋਤਲ ਚੱਕ ਬਈ, ਬੋਤਲ ਵੀ ਚਾਹੀਦੀ ਆਪਾਂ ਨੂੰ।
ਹਾਂ, ਊਂ ਨਹੀਂ ਤਾਂ ਕਿਸੇ ਤੇ ਲੋਟ ਆਉਣਾ ਹੈਗਾ। ਲੈ ਪੁੱਤ, ਬੋਤਲ ਲੈ ਜਾ ਕੋਲੇ।
ਬਾਈ ਆਏ ਅੰਕਲ, ਮਸ਼ੀਨਰੀ ਇਹ ਬਈ ਸਾਂਭ ਕੇ ਚਲਾਉਣੇ ਵਾਲੀ ਹੈ।
ਨਹੀਂ ਅੰਕਲ, ਇਹ ਹੈ ਹੀ ਨਹੀਂ, ਇਹ ਉੱਥੇ ਉਬੜੂਗੀ ਜਿੱਥੇ ਰੋਡ ਆ ਗਿਆ।
ਹਾਂ
ਜਿੱਥੇ ਰੋੜ ਆ ਗਿਆ। ਨਹੀਂ ਨਹੀਂ,
ਹਾਂ, ਨਹੀਂ ਤਾਂ ਇਹ ਬਹੁਤ ਆਰਾਮ ਨਾਲ ਜਾਂਦੀ ਆ।
ਮਨੇ ਇਹ
ਆ ਦੇ ਲੈ, ਹੋਰ ਆ ਰੇਤਾ ਨਹੀਂ ਕੱਢਤਾ ਹੈਗਾ।
ਹਾਂ, ਸਾਂਭ ਕੇ
ਹਾਂ ਸਾਂਭ ਕੇ ਚਲਾਉਣੇ ਵਾਲੀ ਚੀਜ਼ ਹੈ ਜੀ।
ਹਾਂ, ਬਸ ਸਾਂਭ ਕੇ ਯਾਰ,
ਜੀ, ਸਾਂਭ ਕੇ।
ਹਾਂ
ਮਸ਼ੀਨ ਬਹੁਤ
ਆ ਜਾ ਬਾਈ।
ਮੋਟਰਸਾਈਕਲ ਵਾਲਾ ਇੰਜਣ ਆ ਥੋੜਾ ਜਿਹਾ ਛੋਟਾ ਇਹਦੇ ਮਾ
ਆਮਨੇ ਤਾਂ ਉੱਥੇ ਖੌਰੂ ਮਾਰੀ ਜਾਊ, ਉਹਦੇ ਨਾਲ ਖੁਰ ਖੁਰ ਕਰੀ ਜਾਓ ਸਾਲੇ ਨਾਲ। ਆਦਾ ਦੇਖੀ।
ਮੈਂ ਅੰਕਲ ਦੋ ਘੰਟੇ ਮਾ
ਨੇਰੀ ਲਾਲ ਲੈਣੀ ਹੈ।
ਹਾਂ,
ਦੋ ਘੰਟੇ ਮੈਂ ਕੱਢੇ ਤੇ ਕੱਲ ਸੱਠ ਕੁ ਕੱਲ ਕੱਢ ਗਿਆ,
ਹਾਂ ਹਾਂ
ਅੱਛਾ,
ਸੱਠ ਕੁ ਪਹਿਲਾਂ ਕੱਢਿਆ, ਇੱਕ ਸੌ ਦੋ ਬੂਟਾ ਗੋਲ ਗਾਹ ਕੱਢਤੇ ਤੇ ਇਹਦੇ ਨਾਲ ਟਾਈਮ ਨਹੀਂ ਲੱਗਣਾ ਕੁਛ।
ਨਾ ਨਾ, ਕੋਈ ਨਹੀਂ।
ਆ ਜਾ
ਹਾਂਜੀ ਬਾਈ ਜੀ, ਕਿਆ ਕਹਿੰਦੇ ਆ?
ਬਾ ਬਾਈ ਕਹਿੰਦੇ ਹੁਣ ਹਾਂ
ਲਾ ਕੇ ਪੱਟਾਂ ਨੂੰ ਤੇਲ, ਬੰਦੇ ਕੱਪੜੇ ਦੇ ਬਾਹਰ ਹੋ ਗਏ ਹੈ।
ਹੁਣ ਕੱਪੜਿਆਂ ਤੋਂ ਬਾਹਰ ਹੋਣਾ ਹੀ ਪੈਣਾ
ਚੱਲੂ ਪ੍ਰੋਜੈਕਟ ਹੈ ਇਹ।
ਚਲੋ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰੀ ਕਿਰਪਾ। ਸੋਚ
ਆਉਣ ਆ ਬਾਈ,
ਭੁੱਲ ਜਾਂਦਾ
ਆਉਣ ਆ ਬਾਈ, ਆਉਣ।
ਹੁਣ ਔਨ ਹੋਈ ਹੈ। ਵਾਹਿਗੁਰੂ ਬਸ।
ਬਸ ਮਨੇ ਇੱਕ ਵਾਰੇ। ਹਾਂ ਉਹ ਬਾਈ ਹੌਲੀ ਕੱਢ,
ਬਸ ਤੂੰ ਦੇਖੀ ਆ, ਦੇਖੀ ਆ ਤੂੰ।
ਮਨਾ ਕਹਿੰਦਾ ਰੁਕ ਵੀ ਜਾਂਦਾ ਜੇ ਰੁਕਣਾ, ਖਾਜ ਖੁਜ ਕਰਨੀ ਐ ਰੇਤ ਛੱਡੋ ਰੁਕ ਜਾਂਦਾ ਏ। ਬਾਈ ਮੈਂ ਕਹਿੰਦਾ ਮਸੀਓ ਪੰਜ ਮਿੰਟ ਹੋਏ ਆ ਇਹਨੂੰ, ਚਾਰ ਪੰਜ ਖੱਡੇ ਕੱਢਤੇ। ਮਨੇ ਮੈਂ ਕਹਿੰਦਾ ਦੋ ਮਿੰਟ ਵੀ ਨਹੀਂ ਲੰਦਾ ਇੱਕ ਖੱਡੇ ਨੂੰ। ਕੱਢ। ਲਓ ਜੀ ਹੁਣ ਟਾਈਮ ਲਾ ਕੇ ਕੱਢਦੇ, ਚੱਲ ਦੇ ਦੇ ਕਿੰਨੇ ਸਕਿੰਟ ਮੈਂ ਕੱਢਦਾ ਬਾਈ ਖੱਡਾ। ਮਨੇ ਤੇਰਾਂ ਸਕਿੰਟ 'ਚ ਆ ਦੂਆ ਖੱਡਾ ਦੇ ਦੇ ਬਾਈ। ਤੇਰਾਂ ਦੋਣਾ ਛੱਬੀ ਬਾਈ, ਇਹ ਤੇਰਾਂ ਤੇ ਥੋੜਾ ਜਿਹਾ ਵੱਧ ਟਾਈਮ ਲੈ ਗਿਆ। ਮਨੇ ਇੱਕ ਮਿੰਟ ਮਾ ਤਾਂ ਕੱਢ ਦੇਣੇ ਖਾਸੇ ਖੱਡੇ। ਲਓ ਜੀ ਬਾਈ ਜੀ, ਮਨੇ ਇੰਨਾ ਖੱਡਾ ਦੇਖਦਾ ਨਿਕਲਦਾ ਹੈ, ਬਹੁਤ ਹੈ ਯਾਰ, ਸੌਖਾ ਹੀ ਕੰਮ ਹੈ।
ਹਾਂ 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 ਬਹੁਤ ਆ।
ਖੜ ਜਾ।
ਸਵਾਦ ਤਾਂ ਲੈ ਲੈਂਦੇ ਬੜਾ ਜਿਹਾ ਹੁਣ। ਦੇਖੋ ਜੀ ਬਾਈ ਮੁੰਡਾ ਸਵਾਦ ਲੈਣ ਲੱਗ ਗਿਆ ਹੁਣ।
ਲਓ ਜੀ ਬਾਈ ਚੱਲਦੇ ਕੰਮ 'ਚ ਮਨਾ ਵੀ ਪਹੁੰਚ ਗਿਆ ਦੂਆ ਛੋਟਾ। ਕਿੱਦਾਂ ਭਾਈ?
ਸਤਿ ਸ੍ਰੀ ਅਕਾਲ ਜੀ।
ਆ ਕਾਕਾ ਆਇਆ ਵੇ।
ਕਾਕਾ ਕਹਿੰਦਾ ਭਾਲੂ ਦੇਖਣਾ ਮੈਂ ਉਹਦੇ
ਓ ਕਾਕਾ ਕਹਿੰਦਾ ਭਾਲੂ ਦੇਖਣਾ, ਤੂੰ ਭਾਲੂ ਆ।
ਆਹ ਭਾਲੂ।
ਉਹਨੇ ਚੀਜ਼ ਵਧੀਆ ਨਾ।
ਹਾਂ ਇਹ ਪਤਾ ਨਹੀਂ ਕਿੱਥੇ ਤੇ ਲਿਆ ਇਹਨੇ, ਸੱਪ ਕੱਢਤਾ ਇਹ।
ਦੇਖ ਲਾ ਮਨਾ ਨਵੀਆਂ ਨਵੀਆਂ ਚੀਜ਼ਾਂ ਲਿਆਉਂਦਾ ਫਿਰ।
ਹਾਂ
ਮਨੇ ਆਹ ਹਿਸਾਬ ਨਾਲ ਤਾਂ ਦੋ ਪਿੰਡਾਂ ਦੇ ਬੂਟੇ ਲਾਰੇ ਕਰ ਲਏ ਜਿਹੜੇ ਹਿਸਾਬ ਨਾਲ।
ਉਹ ਠੇਕਾ ਕਰ ਲੈ ਕੇ ਬਾਈ ਗੱਡੀ ਗੱਡੀ ਦੀ ਜ਼ਿੰਮੇਵਾਰੀ ਮੇਰੀ।
ਬਾਈ ਮਸ਼ੀਨ ਇੱਕ ਨੰਬਰ ਹੈ, ਫੁੱਲ ਪਾਸ ਹੈ ਜਿਹਨੂੰ ਕਹਿੰਦੇ ਆ।
ਮੈਂ ਮੈਂ ਕਹਿੰਦਾ ਉਰੇ ਅੱਧਾ ਘੰਟਾ ਵੀ ਲੱਗਿਆ ਹੋਣਾ।
ਮੈਂ ਤੈਨੂੰ ਲੈਣ ਗਿਆ ਦੇਖ ਲੈ, ਇਹਨੇ ਇੱਕ ਲਾਈਨ ਕੱਢਤੀ ਪਿੱਛੇ ਦੇ।
ਕੋਈ ਦਸ ਮਿੰਟ ਪੰਦਰਾਂ ਮਿੰਟ ਦਾ ਕੰਮ ਆ।
ਹਾਂ, ਮਤਲਬ ਆਏ ਆ ਬਾਈ, ਜਿੱਥੇ ਥੋੜਾ ਜਿਹਾ ਪੋਲਾ ਹੈ ਉੱਥੇ ਛੇਤੀ ਕੱਢ ਦਿੰਦੀ ਹੈ, ਜਿੱਥੇ ਥੋੜਾ ਜਿਹਾ ਮਤਲਬ ਠੋਸ ਜਗ੍ਹਾ ਏ ਉੱਥੇ ਥੋੜਾ ਟਾਈਮ ਲੈਂਦੀ ਹੈ, ਜਿੱਥੇ ਜ਼ਿਆਦਾ ਡੱਕਰ ਆ ਜਾਂਦੀ ਹੈ, ਜਿੱਥੇ ਰੇਤਾ ਹੈ ਉੱਥੇ ਛੇਤੀ ਨਿਕਲ ਜਾਂਦਾ ਏ। ਮਨੇ ਇਹ ਠੋਸ ਜਗ੍ਹਾ ਦੀ ਨਾ, ਜਿੱਥੇ ਰੇਤਾ ਆ ਉੱਥੇ ਜਰੇ ਨਿਕਲ ਜਾਂਦਾ ਏ। ਲੈ ਆ ਦੇਖੋ ਰੇ ਬਾਈ ਰੇਤਾ ਦਾ ਪੂਰੇ ਸਕਿੰਟਾਂ 'ਚ।
ਆਹ ਦੇ ਭਾਲੂ ਕਿਆ ਕਰਦਾ।
ਨਿਆਣਿਆਂ ਦਾ ਘਰ ਜੀ ਨਹੀਂ ਲੱਗਦਾ ਨਾ।
ਹਾਂ, ਉਹ ਭੈਣ ਆਈ ਵੀ ਇੱਥੇ ਰੋਂਦੀ ਸੀ, ਮੈਂ ਕਿਹਾ ਚੱਲ ਤੈਨੂੰ ਖੇਤਾਂ 'ਚ ਘੁਮਾ ਲਿਆਵਾਂ।
ਨਾ ਠੀਕ ਹੈ, ਜਵਾਕ ਜਵਾਕਾਂ ਨੂੰ ਵੀ ਖੇਤ ਦਿਖਣੇ ਚਾਹੀਦੇ ਆ ਕਿ ਨਹੀਂ?
ਤਾਂ ਹੀ ਪਤਾ ਲੱਗੂਗਾ ਨਾ।
ਹੂੰ, ਲੈ ਇੱਧਰ ਦੇਖ ਲਓ, ਇਹਨੂੰ ਸਵਾਦ ਪੈ ਗਿਆ, ਹਟਦਾ ਹੀ ਨਹੀਂ ਹੈਗਾ।
ਉਹ ਬਸ ਕਰ ਹੁਣ।
ਲੈ ਹਟਦਾ ਹੀ ਨਹੀਂ ਹੈਗਾ।
ਉਰੇ ਪੋਲੀ ਆ ਹਨਾ, ਉਰੇ ਤਾਂ
ਜਿਹੜਾ ਕਿਤੇ ਤਾਂ ਜਮਾ ਹੀ ਟਾਈਮ ਨਹੀਂ ਲੱਗਦਾ ਹੈਗਾ
ਉੱਥੇ ਟਾਈਮ ਲੱਗਿਆ ਉਹ ਪੀਏ ਉਹਨੂੰ ਹਨਾ। ਲੈ ਇਹਨੇ ਤਾਂ ਕੱਢ ਤੇ ਬਾਹਰ ਰਹਿ ਗਏ ਚਾਰ ਪੰਜ ਪੰਜ ਪੰਜ।
ਬਾਈ। ਇੱਕ ਲਾਈਨ, ਦੋ ਲਾਈਨ, ਤਿੰਨ ਲਾਈਨ, ਚਾਰ ਲਾਈਨਾਂ ਕੱਢਤੀਆਂ, ਮਸਾਂ ਹੀ ਅੱਧਾ ਘੰਟਾ ਵੀ ਨਹੀਂ ਲੱਗਿਆ ਹੈਗਾ, ਅੱਧਾ ਘੰਟਾ ਵੀ ਜ਼ਿਆਦਾ ਏ।
ਉਹਦੀ ਹੱਥ ਪੂਰੀ ਸੋਹਣੀ ਆ ਨਾ।
ਮਨੇ ਕਿੰਨਾ ਟਾਈਮ ਲੱਗੂਗਾ ਹੱਦ?
ਹੂੰ ਬਾਈ ਕੁਛ ਨਹੀਂ ਹੈਗਾ, ਪੰਜ ਮਿੰਟ ਲੱਗਣਾ, ਆਉਣਾ ਜਾਣਾ ਹੀ ਆ ਹੁਣ।
ਹਾਂ, ਆਉਣਾ ਜਾਣਾ ਹੀ ਹੋਏ ਕਰਨਾ। ਜੇ ਤਾਂ ਬਾਈ ਅੱਧਾ ਕਿੱਲਾ ਕਿੱਲਾ ਲਾਉਣਾ ਫਿਰ ਤਾਂ ਆਉਣਾ ਜਾਣਾ ਹੀ ਹੋਣਾ ਏ।
ਹਾਂ, ਮੈਂ ਕਿਹਾ ਥੋੜਾ ਨਾਲੇ ਦਮ ਲੈ ਲੂੰਗੀ, ਥੋੜਾ ਤੇਲ ਪਾ ਲਿਆਵਾਂ, ਖਾਲੀ ਕਾਹਨੂੰ ਕਰਨੀ ਆ।
ਪੰਜ ਸੱਤ ਕਿੱਲੇ ਨੂੰ ਫਿਰ ਹੂੰ ਤੇਲ ਹੈਗਾ।
ਹਾਂ
ਕੋਲੇ ਰੇਸ ਇਹਦੇ।
ਹੂੰ ਬਾਈ, ਜੇ ਤੇਲ ਖਾਂਦੀ ਹੈ ਤਾਂ ਕੰਮ ਵੀ ਕਰਦੀ ਹੈ।
ਹਾਂ, ਹੱਥ ਕੋਲੇ ਇਹਦੇ ਨਾਲ। ਹਾਂ ਬਾਈ ਕੰਮ ਦੇਖ ਲੈ ਤੂੰ, ਹਿਸਾਬ ਲੈ ਲੈ, ਮੈਂ ਕਹਿੰਦਾ ਪੰਜਾਹ ਤੇ ਉੱਪਰ ਖੱਡੇ ਨਿਕਲ ਗਏ।
ਮਨੇ ਕਿੰਨੇ ਦਾ ਕੰਮ ਕਰਤਾ? ਕਿੰਨੇ ਦੇ ਵਿੱਚ ਚੱਲਦਾ ਏ?
ਸੱਤ ਰੁਪਏ ਖੱਡਾ।
ਸੱਤੂ ਪਾਇਆ ਪੈਂਤੀ, ਸਾਢੇ ਤਿੰਨ ਸੌ ਦਾ ਕੰਮ ਕਰਤਾ ਉਹਨੇ ਅੱਧੇ ਘੰਟੇ 'ਚ।
ਹੋਰ ਨਾਲੇ ਨਹੀਂ ਪੂਰੀ ਦਿਹਾੜੀ ਲੱਗਣੀ ਦੀ।
ਦੇਖ ਲੈ, ਹੁਣ ਬੂਟੇ ਹੀ ਆ, ਬੂਟਾ ਲਿਆ ਲਿਆ ਕੇ ਸਿੱਟੀ ਜਾ, ਟੋਈ ਜਾ।
ਸੌ ਰੁਪਏ ਦਾ ਤੇਲ ਲੱਗਿਆ ਹੋਣਾ ਸਾਰਾ।
ਤੇ ਮਨੇ ਲੀਟਰ ਤੇਲ ਤਾਂ ਨਹੀਂ ਪਾਇਆ ਆਪਾਂ ਨੇ, ਲੀਟਰ ਤੇ ਘੱਟ ਪਾਇਆ ਤਾਂ।
ਇਹਦਾ ਸਰ ਜਾਣਾ ਉਹਦੇ ਨਾਲ ਦੇਖ।
ਦੇਖ ਲੈ, ਥੋੜਾ ਜਿਹਾ ਹੋਰ ਪਾਉਣਾ ਹੈ। ਬੋਤਲ ਮੋਟਰਸਾਈਕਲ ਕੋ ਪਈ ਐ।
ਉਹ ਉੱਥੇ ਆਵਾਜ਼ ਸੁਣਦੀ ਹੈ ਇਹਦੀ।
ਹਾਂ, ਹਲੇ ਵੀ ਥੋੜਾ ਜਿਹਾ ਤੇਲ ਪਿਆ ਬਾਈ ਚ। ਆ ਇੰਜਣ ਬਾਰੇ ਲਿਖਿਆ ਵਾ ਬਾਈ ਇਹਦਾ, ਬਿਆਸੀ ਸੀਸੀ ਦਾ ਇੰਜਣ ਹੈ। ਆਹ ਕੰਪਨੀ ਕੰਪਨੀ ਸਾਰਾ ਕੁਝ ਲਿਖਿਆ ਪਿਆ, ਬ੍ਰਾਂਡ। ਬਾਕੀ ਬਾਈ ਆਹ ਔਨ ਆਫ ਰੇਸ ਹੈ, ਹੁਣ ਮਾੜੀ ਜਿਹੀ ਸਮਝ ਲੱਗ ਗਈ ਆ, ਚੋਕ ਹੋ ਗਈ। ਬਾਕੀ ਐਨ ਓਕੇ ਹੈ।
ਹਾਂ, ਸਟਾਰਟਿੰਗ ਵਾਲਾ ਹੋ ਗਿਆ ਹਨਾ।
ਹੂੰ ਦੂਏ ਪੰਪ ਮੰਗਣ ਸਟਾਰਟਿੰਗ ਵਾਲਾ ਹੀ ਖਿੱਚ ਕੇ। ਬਾਕੀ ਵਧੀਆ ਚੀਜ਼ ਹੈ, ਧੂੰਆਂ ਵਾਲਾ ਹੈ ਜੀ, ਮਾਰਦਾ ਫਿਰ ਉਹ ਗਰਮ ਪਿਆ, ਉਹ ਹੱਥ ਫੂਕਦਾ ਤਾਂ
ਇਹਦਾ ਗਰਮ ਹੋਣਾ।
ਕਿਉਂਕਿ ਚੱਲਦੇ ਨੂੰ ਬਾਈ ਹੋ ਗਿਆ ਟਾਈਮ। ਹਾਲੇ ਲੈ ਛਾਪਾ ਪੈ ਗਿਆ ਉਂਗਲੀ ਪਰ, ਖੜਿਆ ਤਾਂ ਹੁੰਦਾ ਸਾਨੂੰ ਬਾਈ। ਚੱਕੋ ਫੋਕਸ ਬਾਈ ਉਂਗਲੀ ਪਰ।
ਮਨੇ ਲਿਆ ਪਊਆ ਖੰਡ।
ਬਾਈ ਬਹੁਤ ਆ ਇੰਨਾ ਯਾਰ, ਇਹਨਾਂ ਕੱਢਦੀ ਆ ਜੀ।
ਹੂੰ ਯਾਰ ਇਹ ਕੰਮ ਕਰਦੀ ਹੈ ਜੀ।
ਹੂੰ ਨਾ
ਮੋਟਰਸਾਈਕਲ 'ਚ ਹੀ ਕੱਢ ਲਿਆ।
ਮੋਟਰਸਾਈਕਲ ਮੈਂ ਵੱਧ ਪਵਾ ਕੇ ਲਿਆ ਤਾਂ ਬੋਤਲ ਮਿਲੀ ਨਹੀਂ ਹੈਗੀ, ਛੇ ਲੀਟਰ ਮੋਟਰਸਾਈਕਲ ਮੈਂ ਹੀ ਪਵਾ ਲਿਆ ਮੁੰਡਾ।
ਪਵਾ ਕੇ ਲੈ ਕੇ ਆਇਆ ਵਾਧੂ ਏ
ਮਨੇ ਇਹਨੂੰ ਨਹੀਂ ਪੈਂਦਾ ਮਗਲੈਲ
ਆਪਣਾ ਮਗਲੈਲ ਬਾਈ, ਉਹ ਆ ਸਾਈਡ ਪਰ।
ਜੱਗਾ ਕਹਿੰਦਾ ਉਹ
ਹੂੰ ਜਗ ਉਹ ਦਿਆ ਵਾ ਇੱਕ, ਉਹਦੇ ਮਾ ਪੈਂਦਾ ਮਗਲੈਲ।
ਉਹਦਾ ਕਿਆ ਸਿਸਟਮ ਹੈ?
ਉਹ ਤਿੰਨ ਘੰਟੇ ਚੱਲਣ ਦੇ ਬਾਅਦ ਪੈਂਦਾ ਜੀ ਕਹਿੰਦੇ।
ਅੱਛਾ ਠੀਕ ਆ।
ਹੂੰ ਜੱਗਾ ਸਮਝਾ ਗਿਆ ਤਾਂ ਐ ਤਾਂ
ਅੱਛਾ ਠੀਕ ਆ ਠੀਕ ਆ।
ਕਹਿੰਦਾ ਜੇ ਤਿੰਨ ਘੰਟੇ ਲਗਾਤਾਰ ਚੱਲਦੀ ਹੈ ਜੀ।
ਤਿੰਨ ਘੰਟੇ ਬਹੁਤ ਹੋ ਜਾਂਦੇ ਆ, ਤਿੰਨ ਘੰਟੇ 'ਚ ਕੰਮ ਵੀ ਨੇ ਬਹੁਤ ਕਰ ਦੇਣਾ।
ਹੂੰ
ਤੇ ਬਾਅਦ ਚ ਹੋਰ ਪਾਉਣਾ ਪੈਂਦਾ ਮਗਲੈਲ।
ਮਗਲੈਲ ਦਾ
ਉਹਨੇ ਤੂੰ ਤਾਂ ਨਹੀਂ ਚਲਾ ਸਕਦਾ ਇਹਨੂੰ।
ਨਾ ਚਲਾ ਲੈਣੀ ਇਹਨੂੰ ਵੀ ਐ।
ਆ ਉਹਨੇ ਫੜੀ ਮਾੜਾ ਕੁੜੀ, ਇੱਕ ਇੱਕ ਖੱਡਾ ਕਢਾਉਣਾ ਇਹ ਤੇ ਦੇਖਦੇ ਆ। ਹੈ ਤੇਰੇ ਵਜਨ ਜਿੰਨੀ ਭਾਰੀ ਹੈ। ਫੜੀ ਫੜੀ ਮੰਨੇ ਮਾੜਾ ਜਿਹਾ ਸਟਾਰਟ ਕਰਕੇ ਦੇ ਇਹਨੂੰ।
ਬਾਈ ਸਟਾਰਟ ਵੀ ਆਪੇ ਕਰੂੰਗਾ ਇਹ।
ਹਾਂ ਸਟਾਰਟ ਵੀ ਆਵੇ ਕਰੂਗਾ, ਰਹਿਣ ਦੇ।
ਹਾਂ
ਹਾਂ ਫੜੀ।
ਆਹ ਤਾਂ ਖੱਡਾ ਉਹਦੇ ਤੇ ਤੇ ਜ਼ੋਰ ਨਹੀਂ ਵੱਜਿਆ।
ਉਹ ਜ਼ੋਰ ਨਹੀਂ ਤਾਂ ਬੰਦ ਕਰਤੀ ਨਾ, ਸਟਾਰਟ ਕਰ ਸੋਚ ਔਨ ਕਰਕੇ।
ਚਲਾ ਕੱਢ ਕੇ ਤੇ ਨਵੇਂ ਚਲਾਉਂਦਾ ਮੈਂ, ਚੱਲ।
ਮਨੇ ਦਈ ਇਹਨੂੰ ਖੱਡੇ ਦੇ ਬਾਹਰ ਮਾ। ਬਸ ਦਈ ਇਹਨੂੰ ਹੁਣ ਇੱਥੇ ਰੱਖੀ ਮੜਾ ਆ। ਲੈ ਫੜਾ, ਛੱਡ ਦੇ ਬਸ।
ਨਾ ਠੀਕ ਹੈ ਬਾਈ, ਆਦੇ ਉਰੀ ਆ, ਆਦੇ ਉਰੀ ਆ, ਆਦੇ
ਮੈਂ ਬਹੁਤ ਆ ਜਾ।
ਆ ਕਾਕਾ ਆ ਆ ਫੜ ਕੇ, ਰੇਸ ਨਹੀਂ ਦੇਣੀ।
ਆ।
ਕੋਈ ਕੋਈ ਨਹੀਂ। ਆਹ ਦੇਖੋ ਬਾਈ, ਉਹਨੇ ਗਾਹਾਂ ਵੀ ਲਿਆ ਚੱਕ ਕੇ ਬਸ। ਉਹ ਵਿੱਚ ਵਸਾਤੀ ਦੇ ਲਾ, ਪਹਿਲੇ ਹੀ ਖੱਡਾ ਕੱਢਿਆ।
ਉਹ ਨਿਕਲ ਕਿਵੇਂ ਆ ਇਹ? ਆ ਫੜ ਬਾਈ ਤੂੰ
ਮਤਲਬ ਫੇਲ ਹੈ। ਜਾ ਓਏ ਯਾਰ ਤੂੰ ਫੇਲ ਹੈ।
ਹੁਣ ਇੱਕ ਸਾਈਡ ਪਾਉਣਾ ਹੀ ਪੈਣਾ।
ਮੇਰੇ ਅਣਜਾਣ ਬੰਦੇ ਦਾ ਕੰਮ ਔਖਾ ਹੈ।
ਅਣਜਾਣ ਬੰਦੇ ਦਾ ਕੰਮ ਔਖਾ ਬਾਈ।
ਜਾ ਚੱਲ।
ਚੱਲ ਬਈ ਹਲਕਾ ਜਿਹਾ ਜ਼ੋਰ ਮਾਰਨਾ ਪੈਣਾ
ਲਓ ਜੀ, ਮਨੇ ਨੇ ਕੱਢ ਲਈ ਬਾਹਰ। ਮਨੇ ਸੌਖੇ ਨਿਕਲ ਗਈ।
ਬਾਈ, ਬਹੁਤ ਔਖੀ ਨਿਕਲੀ ਆ। ਕਹਿੰਦਾ ਅਣਜਾਣ ਬੰਦੇ ਨੂੰ ਵੀ ਫੜਾਓ ਨਾ।
ਮਨੇ ਉਹਦਾ ਟਾਈਟ ਹੋਈ ਜਾਂਦੀ ਨਾ ਜੇ ਹੇਠਾਂ ਜਾਈ ਜਾਵੇ।
ਗੱਲ ਪਤਾ ਕਿਆ ਈ, ਇਹਨੂੰ ਉੱਪਰ ਨੂੰ ਆਪਣੀ ਕੰਨੀ ਨੂੰ ਹੋਲਡ ਕਰਕੇ ਰੱਖਣਾ।
ਚਲੋ ਹੁਣ ਗਾਹਾਂ ਨੂੰ ਪਤਾ ਲੱਗ ਗਿਆ ਵੀ ਅਣਜਾਣ ਬੰਦੇ ਨੂੰ ਜੇ ਦੇਣੀ ਹੈ ਤਾਂ ਪਹਿਲਾਂ ਦੱਸ ਕੇ ਦੋ।
ਨਹੀਂ ਨਹੀਂ, ਦੇਣੇ ਦੀ ਲੋੜ ਹੀ ਨਹੀਂ ਆ। ਦੇਖ ਲੈ, ਇੱਕ ਟ੍ਰਾਇਲ ਨੇ ਕੰਮ ਖਰਾਬ ਕਰ ਦੇਣਾ ਤਾਂ।
ਹੂੰ ਖੁਰਪਾ ਚਾਹੀਦਾ ਕੋਲ ਫੇਰ ਹੈ ਬਾਰਵਾਂ। ਲੈ ਭਾਈ
ਬਾਈ ਜੀ ਬੈਰਿੰਗਾਂ ਤੱਕ ਤਾਂ ਲੈ ਕੇ ਹੀ ਨਾ ਜਾਓ, ਠੀਕ ਹੈ?
ਨਾ ਠੀਕ ਆ ਉਦਾਂ। ਹੂੰ
ਬੈਰਿੰਗ ਤੱਕ ਤਾਂ ਲੈ ਕੇ ਹੀ ਨਹੀਂ ਜਾਓ।
ਔਰ ਤੇਰੇ ਵਾ ਡਾਕ ਫੇਰ ਦੇਣੀ।
ਮਨੇ ਕਹਿੰਦਾ ਕਟਵਾ ਹੋਰ ਪਟਾ ਲੈ।
ਪਟਾਉਂਦਾ ਖੜ ਜਾ ਮੈਂ ਤੈਨੂੰ ਕਹਿੰਦਾ amana ਕਹਿੰਦਾ ਇਹਨੂੰ ਟ੍ਰਾਇਲ ਦੇ ਕੇ ਦੇਖਣਾ ਦੋ ਹੀ ਲੋ ਟ੍ਰਾਇਲ।
ਮਨੇ ਇਹਨਾਂ ਨੂੰ ਦਸ ਟੋਏ ਕੱਢ ਦੇਣੇ ਕਿ ਮੈਂ।
ਮਸ਼ੀਨ 'ਪਰ ਵੀ ਲੋਡ ਪੈਂਦਾ ਫਿਰ।
ਹੂੰ ਆ ਦੇਖੀ ਯਾਰ, ਦੇਖੋ ਐ ਨਿਕਲਦਾ ਆ, ਦੇਖ ਲੈ। ਇੱਕਣਾ ਹੈ ਨਾ ਮਨੇ, ਉਹਨੂੰ ਪਤਾ ਨਹੀਂ ਦਾ। ਲਓ ਜੀ ਬਾਈ, ਮਨੇ ਨੇ ਕਰਤੀ ਐਨ ਸਾਫ। ਮਨੇ ਬਣ ਗਈ ਅੰਡੇ ਵਰਗੀ।
ਬਾਈ ਐਨ ਜੀ ਐਨ ਲੱਗੇ ਹੋਏ ਆ।
ਜਿਹੇ ਜੀ ਲੈ ਕੇ ਗਏ ਤੇ ਉਹ ਜੀ ਕਰਕੇ ਰੱਖਤੀ। ਮਿੱਟੀ ਮੁੱਟੀ ਸਾਫ ਬਾਈ।
ਬਰਸ਼ ਬਰੁਸ਼ ਮਾਰ ਕੇ ਐਨ ਚਮਕਾ ਦੇਣੀ ਹੁਣ।
ਬਸ ਕਰ।
ਥੋੜੀ ਏਅਰ ਚਲਾ ਉਹਨੂੰ, ਪਰ ਲਾਈਟ ਹੀ ਨਹੀਂ ਹੈਗੀ।
ਹਾਂ, ਲਾਈਟ ਭੱਜ ਗਈ।
ਹੂੰ, ਲਾਈਟ ਭੱਜੀ ਵੀ ਆ।
ਲੈ ਵੀ ਮਨੇ ਹੁਣ ਡੱਬੇ ਦੇ ਵਿੱਚ ਪਾ ਕੇ ਰੱਖ ਵਿਹਲੇ ਫਿਰ।